ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਮਹਾਂ ਹਰਨਾਮ ਸਿੰਘ ਡੇਰਾ ਰੂੰਮੀ ਵਾਲਾ ਭੁੱਚੋ ਕਲਾਂ ਵਾਲਿਆਂ ਦੀ ਅੱਜ ਆਪ ਜੀ ਨੂੰ ਗਿਆਰ੍ਹਵੀਂ ਸਾਖੀ ਸੁਣਾਉਣ ਚੱਲਿਆ ਹਾਂ ਜੀ। ਜ਼ਰੂਰ ਸੁਣਨਾ ਅਤੇ ਹੋਰਾਂ ਸੰਗਤਾਂ ਨੂੰ ਵੀ ਸੁਣਾਉਣਾ। ਸ੍ਰੀ ਅੰਮ੍ਰਿਤਸਰ ਸਾਹਿਬ ਰਹਿੰਦਿਆਂ ਬਾਬਾ ਜੀ ਨੇ ਇਹ ਨਿਯਮ ਰੱਖਿਆ ਕਿ ਰਾਤ ਢਲਣ ਸਾਰ ਹੀ ਸਰੋਵਰ ਵਿੱਚ ਇਸ਼ਨਾਨ ਕਰਕੇ ਕਿਤੇ ਪਰਕਰਮਾ ਵਿੱਚ ਚੌਂਕੜਾ ਮਾਰ ਕੇ ਬੈਠ ਜਾਣਾ। ਜਿਸ ਵੇਲੇ ਸੰਗਤ ਦੀ ਆਵਾਜਾਈ ਸ਼ੁਰੂ ਹੋ ਜਾਣੀ, ਉਸ ਵਕਤ ਉੱਥੋਂ ਉੱਠ ਕੇ ਬਾਬਾ ਅਟੱਲ ਵਾਲੀ ਜਗ੍ਹਾ ਕੋਲ ਆ ਬੈਠਣਾ। ਕਦੇ ਬਾਹਰ ਜੰਗਲ ਵਿੱਚ ਵੀ ਚਲੇ ਜਾਣਾ। ਸਾਰਾ ਦਿਨ ਬਾਹਰ ਰਹਿਣ ਤੋਂ ਬਾਅਦ ਜਦੋਂ ਆਪ ਜੀ ਸ਼ਾਮ ਨੂੰ ਸ਼ਹਿਰ ਵਿੱਚ ਆ ਕੇ ਬਾਬਾ ਅਟੱਲ ਸਾਹਿਬ ਜੀ ਗੁਰਦੁਆਰਾ ਸਾਹਿਬ ਕੋਲ ਇੱਕ ਹਲਵਾਈ ਦੀ ਦੁਕਾਨ ਸੀ, ਉਸ ਤੋਂ ਦੁੱਧ ਲੈ ਲੈਣਾ, ਦੁੱਧ ਪੀਣਾ। ਕਦੀ ਸੰਤ ਮਸਤਾਨ ਸਿੰਘ ਜੀ ਦੀ ਧਰਮਸ਼ਾਲਾ ਪਹੁੰਚ ਕੇ ਉੱਥੋਂ ਲੰਗਰ ਪਾਣੀ ਛਕ ਲੈਣਾ। ਫਿਰ ਫਿਰ ਆਪ ਜੀ ਪਰਕਰਮਾ ਵਿੱਚ ਆ ਕੇ ਰਾਤ ਨੂੰ ਠਹਿਰ ਜਾਣਾ। ਇਸ ਤਰ੍ਹਾਂ ਬਹੁਤ ਸਮਾਂ ਕਦੇ ਦੁੱਧ, ਕਦੇ ਇੱਕ ਜਾਂ ਅੱਧਾ ਫੁਲਕਾ ਛਕਣਾ। ਅੱਠ ਪਹਿਰ ਬਾਅਦ ਹੀ ਇਹ ਭੋਜਨ ਕਰਦੇ ਸਨ। ਇਸ ਤਰ੍ਹਾਂ ਤਕਰੀਬਨ ਅੱਠ ਨੌ ਸਾਲ ਦਾ ਸਮਾਂ ਲਾਇਆ ਬਾਬਾ ਜੀ ਨੇ ਅੰਮ੍ਰਿਤਸਰ ਵਿੱਚ। ਇੰਨੇ ਸਮੇਂ ਵਿੱਚ ਹੀ ਸੱਤ ਲੱਖ ਪੱਚੀ ਹਜ਼ਾਰ ਪਾਠ ਸ੍ਰੀ ਜਪੁਜੀ ਸਾਹਿਬ ਜੀ ਦੇ ਬਾਬਾ ਜੀ ਨੇ ਕੀਤੇ। ਇਹ ਉਹਨਾਂ ਦਾ ਆਪਣਾ ਦੱਸਿਆ ਹੋਇਆ ਬਚਨ ਹੈ ਜੀ। ਇਸ ਤਰ੍ਹਾਂ ਦੇ ਨਾਲ ਮੂਲ ਮੰਤਰ ਦਾ ਸਿਮਰਨ ਵੀ ਅਟੁੱਟ ਕਰਦੇ ਰਹੇ ਬਾਬਾ ਜੀ। ਇਹਨਾਂ ਦਿਨਾਂ ਵਿੱਚ ਹੀ ਇੱਕ ਦਿਨ ਬਾਹਰ ਇਕਾਂਤ ਵਿੱਚ ਬੈਠੇ ਸਨ। ਸੁੱਤੇ ਮਨ ਵਿੱਚ ਖਿਆਲ ਆਇਆ ਕਿ ਅਜੇ ਨਰਸਿੰਘ ਭਗਵਾਨ ਦੇ ਦਰਸ਼ਨ ਨਹੀਂ ਹੋਏ। ਖਿਆਲ ਆਉਣ ਦੀ ਦੇਰ ਹੀ ਸੀ, ਉਸੇ ਵੇਲੇ ਇੱਕ ਆਵਾਜ਼ ਆਈ, ਸਾਡੀ ਖੁਰਾਕ ਸਾਨੂੰ ਦੇ ਦਿਓ, ਦਰਸ਼ਨ ਕਰ ਲਵੋ। ਹੈਰਾਨ ਹੋ ਕੇ ਇੱਧਰ ਉੱਧਰ ਬਾਬਾ ਜੀ ਨੇ ਦੇਖਿਆ ਵੀ ਆਵਾਜ਼ ਕਿੱਥੋਂ ਆਈ ਹੈ। ਦਿਖਾਈ ਪਰ ਕੁਝ ਵੀ ਨਹੀਂ ਦਿੱਤਾ, ਪਰ ਆਵਾਜ਼ ਫਿਰ ਉਸੇ ਤਰ੍ਹਾਂ ਆਈ। ਆਪ ਸਮਝ ਗਏ ਕਿ ਖੁਰਾਕ ਕੀ ਹੈ, ਕੀ ਦੇਵਾਂ। ਜਵਾਬ ਆਇਆ, ਇੱਕ ਤੋਲਾ ਸਾਂਖੀਆ ਖਾ ਲਓ, ਇਹੀ ਸਾਡੀ ਖੁਰਾਕ ਹੈ।
ਉੱਠ ਖਲੋਤੇ, ਸ਼ਹਿਰ ਨੂੰ ਆ ਗਏ ਬਾਬਾ ਜੀ। ਦਿਨ ਚੜ੍ਹੇ ਤੋਂ ਉਸੇ ਹਲਵਾਈ ਨੂੰ ਦੱਸ ਕੇ ਇੱਕ ਤੋਲਾ ਸੰਖੀਆ ਮੰਗਵਾ ਲਿਆ ਅਤੇ ਰਗੜ ਕੇ ਪੁੜੀ ਬੰਨ੍ਹ ਲਈ ਅਤੇ ਉੱਥੋਂ ਚੱਲ ਪਏ। ਚੱਲਦੇ ਚੱਲਦੇ ਜਦੋਂ ਬਾਬਾ ਜੀ ਜਲੰਧਰ ਦੇ ਨੇੜੇ ਪਹੁੰਚ ਗਏ, ਉੱਥੋਂ ਕਿਸੇ ਘਰੋਂ ਦੁੱਧ ਮੰਗ ਕੇ ਪੀਤਾ। ਅੱਗੇ ਇੱਕ ਛੋਟੀ ਜਿਹੀ ਹਲਵਾਈ ਦੀ ਵੀ ਦੁਕਾਨ ਸੀ। ਉਸ ਤੋਂ ਬਰਫੀ ਲੈ ਕੇ ਇੱਕ ਟੁਕੜੀ ਵਿੱਚ ਸੰਖੀਆ ਰਗੜਿਆ ਹੋਇਆ ਲਪੇਟ ਕੇ ਛਕ ਲਿਆ, ਉੱਤੋਂ ਦੁੱਧ ਛਕ ਲਿਆ। ਕਿਸੇ ਪਿੰਡ ਤੋਂ ਥੋੜ੍ਹੀ ਦੂਰ ਇੱਕ ਛੱਪੜ ਸੀ, ਉਸ ਦੇ ਕਿਨਾਰੇ 'ਤੇ ਆ ਕੇ ਬਾਬਾ ਜੀ ਬੈਠ ਗਏ। ਜਦੋਂ ਅੱਧੀ ਰਾਤ ਹੋਈ ਤਾਂ ਬਾਬਾ ਜੀ ਨੂੰ ਇੱਕ ਉਲਟੀ ਆਈ। ਉਸ ਤੋਂ ਬਾਅਦ ਲੈਟਰੀਨ ਵੀ ਜਾਣਾ ਪਿਆ। ਇਸ ਤਰ੍ਹਾਂ ਨਾਲ ਬਾਬਾ ਜੀ ਨੂੰ ਬਹੁਤ ਤੇਜ਼ ਤਾਪ ਚੜ੍ਹ ਗਿਆ, ਉਲਟੀਆਂ ਲੈਟਰੀਨਾਂ ਵੀ ਲੱਗ ਗਈਆਂ। ਪਰ ਰਾਤ ਢਲਣ ਸਾਰ ਹੀ ਬਾਬਾ ਜੀ ਨੇ ਆਪਣਾ ਨੇਮ ਨਹੀਂ ਛੱਡਿਆ, ਇਸ਼ਨਾਨ ਕਰ ਲਿਆ, ਇੱਕ ਦਰਖਤ ਦੀ ਢੋਅ ਲਾ ਕੇ ਨਿਤਨੇਮ ਵਿੱਚ ਜੁੜ ਗਏ। ਪਰ ਤਾਪ ਉਲਟੀਆਂ ਚੱਲਦੀਆਂ ਰਹੀਆਂ, ਪਰ ਬਾਬਾ ਜੀ ਨੇ ਸਿਮਰਨ ਨਹੀਂ ਛੱਡਿਆ। ਕਿਵੇਂ ਛੱਡਣਾ? ਗੁਰੂ ਦਾ ਵਾਕ ਹੈ, ਜੈਸੇ ਆਪਣੇ ਧਨੈ ਪ੍ਰਾਣੀ ਮਰਨ ਮਾਡੈ, ਤੈਸੇ ਸੰਤ ਜਨਾ ਰਾਮ ਨਾ ਛਾਡੈ। ਕਹਾਂ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੈ ਤੇਰੋ ਜਨ। ਇਹ ਪ੍ਰੀਤ ਹੈ, ਸਾਰੀਆਂ ਪ੍ਰੀਤਾਂ ਵਿੱਚੋਂ ਪ੍ਰੀਤ ਹੈ। ਜਿਵੇਂ ਦੁਨੀਆਂਦਾਰ ਤਾਂ ਉਹ ਰੋਂਦਾ ਹੈ ਜਦੋਂ ਉਸ ਦਾ ਧਨ ਚਲਾ ਜਾਵੇ, ਪਰ ਮਹਾਂਪੁਰਖ ਰੱਬ ਦੇ ਪਿਆਰੇ ਉਸ ਵੇਲੇ ਸੋਚਵਾਨ ਹੁੰਦੇ ਹਨ ਜਦੋਂ ਉਹਨਾਂ ਦੀ ਪ੍ਰੀਤ ਘਟਦੀ ਹੈ। ਰਾਈ ਦਾ ਦਾਣਾ ਸਭ ਤੋਂ ਛੋਟਾ ਦਾਣਾ ਹੁੰਦਾ ਹੈ। ਇਸ ਲਈ ਆਖਿਆ ਹੈ, ਮੇਰੀ ਪ੍ਰੀਤ ਵਿੱਚ ਰਾਈ ਜਿਤਨਾ ਵੀ ਫਰਕ ਨਾ ਪਵੇ, ਨਾ ਘਟੇ, ਪਰਮਾਤਮਾ ਨਾਲ ਮੇਰੀ ਬਿਰਤੀ ਜੁੜੀ ਰਹੇ। ਜਿਵੇਂ ਦੁਨੀਆਂਦਾਰ ਚਾਹੁੰਦਾ ਹੈ ਮੇਰੀ ਆਮਦਨ ਵਧੇ, ਦਸ ਰੁਪਏ ਘੱਟ ਜਾਣ ਤਾਂ ਕਿੰਨਾ ਸੋਚਦਾ ਹੈ, ਕਿਉਂ ਕਿਉਂਕਿ ਘਟੇ ਕੰਮ ਨੂੰ ਕਰਨ ਨੂੰ ਚਿੱਤ ਹੀ ਨਹੀਂ ਕਰਦਾ। ਜੇ ਕਿਤੇ ਦੋ ਰੁਪਏ ਹੀ ਵੱਧ ਜਾਣ ਤਾਂ ਖੁਸ਼ੀ ਦਾ ਅੰਤ ਨਹੀਂ ਰਹਿੰਦਾ। ਇਵੇਂ ਹੀ ਮਹਾਂਪੁਰਖ ਨਾਮ ਨੂੰ ਧਨ ਨਾਲ ਖੱਟਦੇ ਹਨ। ਇਹ ਨਾਮ ਉਹਨਾਂ ਦਾ ਅਸਲੀ ਧਨ ਹੈ। ਇਹ ਮਿਲਦਾ ਹੈ ਪ੍ਰੀਤ ਨਾਲ, ਪ੍ਰੇਮ ਨਾਲ, ਹੋਰ ਕਿਸੇ ਤਰੀਕੇ ਨਾਲ ਨਹੀਂ ਮਿਲਦਾ। ਖੈਰ, ਹੁਣ ਇੱਥੇ ਅੰਮ੍ਰਿਤ ਵੇਲੇ ਇੱਕ ਭਾਰੀ ਖੜਾਕ ਹੋਇਆ, ਜਿਵੇਂ ਕਿ ਧਰਤੀ ਪਾਟ ਗਈ ਹੋਵੇ। ਨਾਲ ਹੀ ਇੱਕ ਦਿਵ ਪ੍ਰਕਾਸ਼।
ਨਜ਼ਰ ਆਇਆ। ਉਹ ਪ੍ਰਕਾਸ਼ ਨਰਸਿੰਘ ਭਗਵਾਨ ਜੀ ਦਾ ਸੀ। ਨਰਸਿੰਘ ਭਗਵਾਨ ਜੀ ਦੇ ਦਰਸ਼ਨ ਹੋਏ। ਉਸ ਪ੍ਰਕਾਸ਼ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਪ੍ਰਤੱਖ ਹੋ ਗਿਆ। ਇਤਨਾ ਤੇਜਮਈ ਸ਼ਾਂਤਮਈ ਪ੍ਰਭਾਵ ਕਹਿਣ ਕਥਨ ਤੋਂ ਬਾਹਰ ਹੈ, ਪਰ ਮਸਤੀ ਐਸੀ ਆਈ ਕਹਿਣ ਕਥਨ ਤੋਂ ਬਾਹਰ ਹੈ। ਕੁਝ ਪਤਾ ਹੀ ਨਾ ਲੱਗੇ ਸਰੀਰ ਹੈ ਵੀ ਕਿ ਨਹੀਂ। ਬਾਬਾ ਜੀ ਸੁੰਨ ਹੋ ਗਏ। ਇਸ ਆਨੰਦ ਵਿੱਚ ਬੈਠਿਆਂ ਨੂੰ ਬਾਕੀ ਸਮਾਂ ਕਿਵੇਂ ਲੰਘਿਆ ਪਤਾ ਹੀ ਨਾ ਲੱਗਾ। ਦਿਨੇ ਕਈ ਆਉਣ ਵਾਲੇ ਲੋਕਾਂ ਨੇ ਵੇਖ ਕੇ ਕੋਈ ਮਰਿਆ ਹੀ ਸਮਝ ਲਿਆ। ਹੌਲੀ ਹੌਲੀ ਇੱਕ ਦੂਜੇ ਤੋਂ ਸੁਣ ਕੇ ਸਭ ਨੂੰ ਪਤਾ ਲੱਗ ਗਿਆ। ਜਿਹੜੇ ਸੁਣ ਕੇ ਵੇਖਣ ਆਏ ਉਹਨਾਂ ਵਿੱਚ ਇੱਕ ਬੰਦਾ ਸਿਆਣਾ ਸੀ। ਉਸਨੇ ਨੇੜੇ ਹੋ ਕੇ ਵੇਖਿਆ ਅਤੇ ਕਿਹਾ, ਸਾਹ ਆਉਂਦਾ ਹੈ, ਬਹੁਤ ਗੇ ਗੌਰ ਨਾਲ ਵੇਖ ਕੇ ਮਾਲੂਮ ਹੁੰਦਾ ਹੈ। ਹੋਰ ਲੋਕ ਤਾਂ ਚਲੇ ਗਏ, ਪਰ ਇਹ ਬਜ਼ੁਰਗ ਆਪ ਜੀ ਕੋਲ ਬੈਠ ਗਏ। ਕੁਝ ਸਮੇਂ ਬਾਅਦ ਬਾਬਾ ਜੀ ਦੀ ਬਿਰਤੀ ਖੁੱਲ੍ਹੀ, ਨੇਤਰ ਖੁੱਲ੍ਹੇ ਤਾਂ ਉਸਨੇ ਪੁੱਛਿਆ, ਤੇਰਾ ਨਾਮ ਕੀ ਹੈ, ਕਿਹੜਾ ਪਿੰਡ ਹੈ? ਬਾਬਾ ਜੀ ਨੇ ਸਿਰਫ ਇਤਨਾ ਹੀ ਦੱਸਿਆ ਕਿ ਮੇਰਾ ਪਿੰਡ ਮਨਸੂਰਵਾਲ ਹੈ। ਬਸ ਇਤਨਾ ਦੱਸਣ ਦੀ ਹੀ ਦੇਰ ਸੀ, ਉਸਨੇ ਪਛਾਣ ਲਿਆ ਅਤੇ ਪੁੱਛਿਆ, ਤੂੰ ਬੂੜ ਸਿੰਘ ਦਾ ਮੁੰਡਾ ਹੈ ਮਸਤਾਨ? ਆਪ ਨੇ ਕਿਹਾ, ਹਾਂ, ਕਿਉਂਕਿ ਇਹ ਤਾਂ ਬਾਬਾ ਜੀ ਦੇ ਪਿਤਾ ਜੀ ਦਾ ਬਹੁਤ ਮਿਲਣ ਵਾਲਾ ਸੀ। ਜਦੋਂ ਘਰ ਤੋਂ ਗਏ ਸਨ ਉਸ ਵੇਲੇ ਭਾਲ ਹੋਈ ਸੀ ਤਾਂ ਇਹ ਵੀ ਬਾਬਾ ਜੀ ਨੂੰ ਭਾਲਣ ਵਾਲਿਆਂ ਦੇ ਵਿੱਚ ਸੀ। ਪਤਾ ਨਾ ਲੱਗਣ ਕਰਕੇ ਘਰ ਦੇ ਸਾਰੇ ਚੁੱਪ ਕਰਕੇ ਬੈਠ ਗਏ ਸਨ। ਇਸ ਨੂੰ ਸਾਰੀ ਗੱਲ ਦਾ ਪਤਾ ਹੋਣ ਕਰਕੇ ਛੇਤੀ ਪਹਿਚਾਣ ਆ ਗਈ। ਫਿਰ ਉਹ ਉਹ ਬੰਦਾ ਬੋਲਿਆ, ਤੂੰ ਕਿੱਧਰ ਚਲਾ ਗਿਆ ਸੀ? ਤੇਰੇ ਸਾਰੇ ਘਰ ਦੇ ਮੈਨੂੰ ਕਹਿ ਰਹੇ ਸਨ ਕਿ ਭਾਲ ਕੇ ਲਿਆਓ, ਭਾਲ ਕੇ ਲਿਆਓ, ਪਰ ਤੂੰ ਕਿਤੇ ਨਹੀਂ ਲੱਭਿਆ। ਬਾਬਾ ਜੀ ਹੱਸ ਕੇ ਆਪ ਬੋਲੇ, ਜਿੱਥੇ ਲਿਜਾਣ ਵਾਲਾ ਲੈ ਗਿਆ ਉੱਥੇ ਗਿਆ ਸੀ। ਉਹ ਕਹਿਣ ਲੱਗਾ, ਚੱਲ ਮੇਰੇ ਨਾਲ, ਮੈਂ ਤੇਰੇ ਤੇਰੇ ਘਰ ਛੱਡ ਕੇ ਆਵਾਂ, ਤੈਨੂੰ ਰੋਟੀ ਪਾਣੀ ਖੁਆ ਕੇ ਤੇਰੇ ਪਿੰਡ ਪਹੁੰਚਾਵਾਂ। ਫਿਰ ਉਸਨੇ ਬਾਬਾ ਜੀ ਨੂੰ ਬਾਹੋਂ ਫੜ ਕੇ ਉਠਾਉਣਾ ਚਾਹਿਆ, ਉੱਠਿਆ ਨਹੀਂ। ਇਉਂ ਮਹਿਸੂਸ ਹੋਇਆ ਜਿਵੇਂ ਸਰੀਰ ਦੀ ਗੰਢ ਵੱਜ ਗਈ ਹੋਵੇ, ਸਰੀਰ 'ਚ ਜਾਨ ਹੀ ਨਾ ਹੋਵੇ। ਇਹਨਾਂ ਨੂੰ ਛੱਡ ਕੇ ਫਿਰ ਉਹ ਘਰ ਗਿਆ ਅਤੇ ਦੁੱਧ ਲੈ ਆਇਆ।
ਆਪਣੇ ਆਪਣੇ ਲੋੜ ਅਨੁਸਾਰ ਛਕ ਲਿਆ। ਫਿਰ ਉਸਨੇ ਕਿਹਾ, ਤੈਨੂੰ ਤੇਰੇ ਘਰ ਪਹੁੰਚਾਵਾਂ, ਤੇਥੋਂ ਤਾਂ ਉੱਠਿਆ ਨਹੀਂ ਜਾਂਦਾ। ਉਹ ਪਿੰਡ ਵਿੱਚ ਜਾ ਕੇ ਮਹਿਰੇ ਝਿਉਰ ਦੀ ਬਹਿੰਗੀ ਵਾਲੇ ਨੂੰ ਲੈ ਆਇਆ। ਸਾਰੀ ਗੱਲ ਸਮਝਾ ਕੇ ਕਿੱਥੇ ਪਹੁੰਚਾਉਣਾ ਹੈ, ਕਿਹੜੇ ਪਿੰਡ ਜਾਣਾ ਹੈ, ਜੋ ਤੇਰੀ ਮਿਹਨਤ ਹੋਵੇਗੀ ਉਹ ਤੈਨੂੰ ਦੇ ਦਿੱਤੀ ਜਾਵੇਗੀ। ਫਿਰ ਮਹਿਰੇ ਨੇ ਬਹਿੰਗੀ ਦੇ ਇੱਕ ਪਾਸੇ ਪਾਣੀ ਦਾ ਘੜਾ ਭਰ ਕੇ ਰੱਖ ਲਿਆ, ਦੂਸਰੇ ਪਾਸੇ ਡਾਹ ਲਾ ਕੇ ਇਹਨਾਂ ਨੂੰ ਬਿਠਾ ਕੇ ਚੱਲ ਪਿਆ। ਤੁਰਦੇ ਤੁਰਦੇ ਨੂੰ ਜਿੱਥੇ ਦੁਪਹਿਰਾ ਹੋ ਗਿਆ, ਉਸੇ ਛਾਂ ਵੇਖ ਕੇ ਉਸਨੇ ਦੁਪਹਿਰਾ ਕੱਟਣ ਲਈ ਬਹਿੰਗਾ ਰੱਖ ਦਿੱਤਾ ਅਤੇ ਆਪ ਜੀ ਨੂੰ ਆਪਣੇ ਕੋਲ ਹੀ ਬ੍ਰਿਛ ਦੇ ਨਾਲ ਢੋਅ ਲਵਾ ਕੇ ਬਿਠਾ ਦਿੱਤਾ। ਆਪ ਸੌਂ ਗਿਆ। ਇੱਥੋਂ ਦੁਪਹਿਰ ਦੇ ਸਮੇਂ ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਹੋਏ। ਉਹ ਬਚਨ ਆਪ ਜੀ ਨੇ ਮਹਾਂਪੁਰਖਾਂ ਨੂੰ ਵੀ ਸੁਣਾਇਆ। ਦੂਜੀ ਵਾਰ ਦਰਸ਼ਨ ਹੋਣ ਦੇ ਨਾਲ ਮਨੋ ਅਵਸਥਾ ਹੋਰ ਵੀ ਉੱਚੀ ਹੋ ਗਈ। ਫਿਰ ਤਾਂ ਪੱਤੇ ਪੱਤੇ ਵਿੱਚ ਨੂਰ ਹੀ ਨੂਰ ਦਿਸੇ। ਇਸ ਅਵਸਥਾ ਨੂੰ ਵਰਣਨ ਕਰਨਾ ਸਤਿਗੁਰੂ ਨਾਨਕ ਦੱਸਦੇ ਹਨ। ਨਾਨਕ ਕਥਨਾ ਕਰਡਾ ਸਾਰ। ਫਿਰ ਵੀ ਬਾਣੀ ਦੁਆਰਾ ਗੁਰੂ ਸਾਹਿਬਾਨ ਨੇ, ਭਗਤਾਂ ਨੇ, ਭਾਈ ਗੁਰਦਾਸ ਵਰਗੇ ਬ੍ਰਹਮ ਗਿਆਨੀ ਗੁਰਸਿੱਖਾਂ ਨੇ ਜੋ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਉਸ ਨੂੰ ਸਾਡੇ ਸਮਝ ਗੋਚਰਾ ਕਰਨ ਲਈ ਅੱਖਰਾਂ ਦੁਆਰਾ ਇਉਂ ਵਰਣਨ ਕੀਤਾ ਹੈ। ਪਰ ਸਰੀਰ ਨੂੰ ਹਰਕਤ ਲਿਆਉਣਾ ਮੁਸ਼ਕਲ ਸੀ। ਇਹ ਵੀ ਇੱਕ ਕੋਈ ਕੁਦਰਤੀ ਪ੍ਰੀਖਿਆ ਹੀ ਸੀ। ਦੁਪਹਿਰਾ ਢਲਣ ਤੋਂ ਬਾਅਦ ਬਹਿੰਗੀ ਵਾਲਾ ਚੱਲ ਪਿਆ। ਆਥਣ ਤੱਕ ਮਨਸੂਰ ਵੱਲ ਪਹੁੰਚ ਗਿਆ। ਜਦੋਂ ਘਰ ਗਏ ਤਾਂ ਮਾਤਾ ਵੇਖ ਕੇ ਬੜੀ ਹੈਰਾਨ ਹੋਈ ਅਤੇ ਇੱਕ ਇੰਨੇ ਚਿਰ ਪਿੱਛੋਂ ਘਰ ਆਏ ਹਨ, ਕਈ ਵਰ੍ਹੇ ਹੀ ਬਾਹਰ ਲੱਗ ਗਏ। ਦੂਸਰਾ ਬਾਬਾ ਜੀ ਘਰੋਂ ਚਲੇ ਜਾਣ ਤੋਂ ਬਾਅਦ ਉਹਨਾਂ ਦੇ ਪਿਤਾ ਜੀ ਸਰੀਰ ਤਿਆਗ ਗਏ ਸਨ। ਇੱਕ ਬਾਬਾ ਜੀ ਬਿਮਾਰ ਹੋ ਕੇ ਗਏ ਸਨ। ਸਭ ਗੱਲਾਂ ਰਲ ਗਈਆਂ। ਮਾਤਾ ਨੇ ਬੜਾ ਬੈਰਾਗ ਕੀਤਾ, ਗਲ ਲੱਗ ਕੇ ਰੋਈ ਅਤੇ ਕਿਹਾ, ਤੇਰੇ ਪਿਤਾ ਤੈਨੂੰ ਮਿਲਣ ਲਈ ਤਰਸਦੇ ਸੰਸਾਰ ਤੋਂ ਚਲੇ ਗਏ, ਤੂੰ ਕਿੱਧਰ ਚਲਾ ਗਿਆ ਸੀ ਮਸਤਾਨਿਆ? ਇਸ ਤਰ੍ਹਾਂ ਮਾਤਾ ਨੇ ਬੈਰਾਗ ਕੀਤਾ। ਆਪ ਆਪਣੇ ਰੰਗ ਵਿੱਚ ਮਸਤ ਰਹੇ, ਕੋਈ ਉੱਤਰ ਨਾ ਦਿੱਤਾ। ਬਹਿੰਗੇ ਵਾਲਾ ਤਾਂ ਇੱਕ ਰਾਤ ਕੱਟ ਕੇ ਵਾਪਸ ਚਲਾ ਗਿਆ, ਪਰ ਆਪ ਜੀ ਆਪਣੇ ਘਰ ਵਿੱਚ ਹੀ ਰਹੇ। ਇਸੇ ਤਰ੍ਹਾਂ ਗਿਆਰ੍ਹਵੀਂ ਸਾਖੀ ਸਮਾਪਤ ਹੁੰਦੀ ਹੈ ਜੀ। ਬਾਕੀ ਅਗਲੀ ਸਾਖੀ ਵਿੱਚ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।